ਸਿੱਖ ਪ੍ਰੇਮ ਭਾਵਨਾ ਦੇ ਨਾਲ ਬੇਨਤੀ ਕਰੇ ਤੇ ਮੇਰੇ ਸਤਿਗੁਰੂ ਆਪਣੀ ਕਿਰਪਾ ਵਰਤਾਉਂਦਿਆਂ ਆਪਣੇ ਸਿੱਖ ਨੂੰ ਨਵਾਜਦੇ ਨੇ। ਇਤਿਹਾਸ ਦੇ ਵਿੱਚ ਇੱਕ ਬੜਾ ਪਿਆਰਾ ਜ਼ਿਕਰ, ਕਿਉਂਕਿ ਸਾਧ ਸੰਗਤ ਜਿਹੜਾ ਗੁਰੂ ਕਾ ਇਤਿਹਾਸ ਹੈ ਉਹ ਸਾਡੇ ਅੰਦਰ ਨੂੰ ਜਿੱਥੇ ਇਕਾਗਰਤਾ ਬਖਸ਼ਿਸ਼ ਕਰਦਾ ਹੈ, ਉੱਥੇ ਗੁਰੂ ਕੇ ਇਤਿਹਾਸ ਦੀ ਕਿਰਪਾ ਦੇ ਸਦਕਾ ਸਾਡੇ ਅੰਦਰ ਦਾ ਭਰੋਸਾ ਗੁਰੂ ਦੇ ਪਵਿੱਤਰ ਚਰਨਾਂ ਦੇ ਉੱਪਰ ਬੱਝਦਾ ਹੈ। ਕਿਉਂਕਿ ਜਦੋਂ ਸਾਡੇ ਜ਼ਿਹਨ ਦੇ ਅੰਦਰ ਗੁਰੂ ਦਾ ਪਵਿੱਤਰ ਜਸ ਚੱਲਦਾ ਹੈ, ਜਦੋਂ ਪਤਾ ਲੱਗਦਾ ਹੈ ਨਾ ਕਿ ਕੋਈ ਪ੍ਰੇਮ ਭਾਵਨਾ ਨਾਲ ਗੁਰੂ ਨੂੰ ਚੇਤੇ ਕਰੇ ਤੇ ਮੇਰਾ ਗੁਰੂ ਆਪਣੇ ਸਿੱਖਾਂ ਨੂੰ ਆਪਣੇ ਪਿਆਰਿਆਂ ਨਾਲੋਂ ਵਧੀਕ ਪਿਆਰ ਕਰਦਿਆਂ ਹੋਇਆਂ ਨਿਵਾਜਦਾ ਹੈ, ਤੇ ਫਿਰ ਭਟਕਦਾ ਹੋਇਆ ਮਨ ਅੰਦਰੋਂ ਹੂਕ ਦੇ ਰੂਪ ਵਿੱਚ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰਦਿਆਂ ਕਹਿ ਉੱਠਦਾ ਹੈ ਵੀ ਮਨਾ, ਜੇ ਗੁਰੂ ਨੇ ਉਸ ਹਿਰਦੇ ਨੂੰ ਨਵਾਜਿਆ ਤੇ ਤੂੰ ਵੀ ਪ੍ਰੇਮ ਭਾਵਨਾ ਨਾਲ ਕਰ ਖਾਂ ਬੇਨਤੀ, ਗੁਰੂ ਤੇਰੇ ਤੇ ਵੀ ਕਿਰਪਾਲਤਾ ਕਰੇਗਾ। ਤੂੰ ਵੀ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਸਿਦਕ ਔਰ ਭਰੋਸਾ ਰੱਖਦਿਆਂ ਹੋਇਆਂ ਗੁਰੂ ਦੇ ਪਵਿੱਤਰ ਬਚਨ ਰਸਨਾ ਤੋਂ ਜਪ ਸਿਦਕ ਕਰ ਸਿਜਦਾ ਜਹ ਧਿਰ ਮੌਜੂਦ, ਸਿਦਕ ਕਰ ਸਿਜਦਾ ਮਨ ਕਰ ਮਕਸੂਦ, ਜਹ ਧਿਰ ਦੇਖੋ ਤਹ ਧਿਰ ਮੌਜੂਦ। ਅੰਦਰ ਭਰੋਸਾ ਹੋਏਗਾ ਤੇ ਸਾਧ ਸੰਗਤ ਕਲਰ ਵਿੱਚ ਬੈਠਿਆਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਚੇਤੇ ਕਰੋਗੇ ਤੇ ਮੇਰਾ ਗੁਰੂ ਉੱਥੇ ਪਹੁੰਚ ਕੇ ਨਵਾਜੇਗਾ। ਭਾਈ ਸਾਧੂ ਭਾਈ ਰੂਪਾ ਜੰਗਲ ਦੇ ਅੰਦਰ ਲੱਕੜਾਂ ਕੱਟ ਰਹੇ ਨੇ। ਜੇਠ ਦਾ ਮਹੀਨਾ, ਅੱਤ ਦੀ ਪੈ ਰਹੀ ਤਪਸ਼, ਪਰ ਹਿਰਦੇ ਦੇ ਅੰਦਰ ਸਤਿਗੁਰੂ ਜੀ ਦੀ ਪਾਵਨ ਬਖਸ਼ਿਸ਼, ਗੁਰੂ ਦੇ ਪਵਿੱਤਰ ਬਚਨਾਂ ਦਾ ਪ੍ਰਤਾਪ, ਸਾਧ ਸੰਗਤ ਬਾਹਰੀ ਤਪਸ਼ ਫਿਰ ਉਹਨਾਂ ਹਿਰਦਿਆਂ ਨੂੰ ਤੰਗ ਨਹੀਂ ਜੇ ਕਰਦੀ।
ਜਿੱਥੇ ਗੁਰੂ ਦਾ ਨਾਮ ਵਸੇਗਾ ਨਾ, ਉੱਥੇ ਫਿਰ ਅੰਦਰ ਸਥਿਰ ਰਹੇਗਾ। ਹੁਣ ਜਿਸ ਵਕਤ ਕੰਮ ਕਰਦਿਆਂ ਕਾਫੀ ਸਮਾਂ ਬਤੀਤ ਹੋ ਗਿਆ, ਪਿਆਸ ਲੱਗੀ ਤੇ ਮਨ ਵਿੱਚ ਆਇਆ, ਮਨਾ ਜਲ ਕੋਲ ਹੈ, ਪਾਣੀ ਪੀ ਕੇ ਫਿਰ ਕੰਮ ਕਰਦੇ ਹਾਂ। ਜਦੋਂ ਸਾਧ ਸੰਗਤ ਉਹ ਮਸ਼ਕ, ਉਹ ਪਾਣੀ ਵਾਲਾ ਬਰਤਨ ਜੋ ਰੁੱਖ ਨਾਲ ਟੰਗਿਆ ਸੀ ਉਤਾਰਿਆ, ਉਹ ਪਾਣੀ, ਉਹ ਜਲ ਕੌਲੇ ਵਿੱਚ ਪਾ ਕੇ ਜਦੋਂ ਛਕਣ ਲੱਗੇ ਨਾ, ਉਹ ਕੌਲਾ, ਉਹ ਬਰਤਨ ਹੱਥ ਵਿੱਚ ਪਕੜਿਆ ਤੇ ਪਾਣੀ ਅੱਤ ਦਾ ਠੰਡਾ ਠਾਰ, ਇੰਨਾ ਕੁ ਨਿਰਮਲ ਵੀ ਉਹਨਾਂ ਸਿੱਖਾਂ ਦੇ ਅੰਦਰੋਂ ਆਵਾਜ਼ ਨਿਕਲੀ ਵੀ ਇਹ ਜਲ ਤਾਂ ਗੁਰੂ ਦੇ ਛਕਣ ਦੇ ਯੋਗ ਹੈ। ਸਾਧ ਸੰਗਤ ਵੇਖੋ, ਜੇ ਦੁਨਿਆਵੀ ਨਜ਼ਰ ਤੋਂ ਵੇਖੋਗੇ ਤੇ ਜਲ ਦੀ ਭੇਟਾ, ਪਾਣੀ ਦੀ ਭੇਟਾ ਕਿੱਡੀ ਕੁ ਵੱਡੀ ਭੇਟਾ ਹੈ, ਪਰ ਜੇਕਰ ਇੱਕ ਭਾਵਨਾ ਵਾਲੇ ਹਿਰਦੇ ਦੀ ਨਜ਼ਰ ਤੋਂ ਵੇਖੋਗੇ ਨਾ, ਤੇ ਗੁਰੂ ਦੀ ਕਿਰਪਾ ਜੀਵਨ ਦੇ ਅੰਦਰ ਵਰਤੇਗੀ। ਉਹ ਕਿਰਪਾ ਵਰਤੀ ਉਸ ਸਮੇਂ ਜਦੋਂ ਉਸ ਜਲ ਨੂੰ ਤੱਕਿਆ, ਜਲ ਦੀ ਨਿਰਮਲਤਾਈ, ਜਲ ਦੀ ਠੰਡਕ ਨੂੰ ਤੱਕਿਆ ਤੇ ਅੰਤਰ ਆਤਮੇ ਤੋਂ ਹੂਕ ਨਿਕਲੀ, ਇਹ ਤਾਂ ਜਲ ਸਾਡੇ ਗੁਰਦੇਵ ਪਾਤਸ਼ਾਹ ਦੇ ਛਕਣ ਦੇ ਯੋਗ ਹੈ। ਅਰਦਾਸ ਕਰ ਦਿੱਤੀ, ਬਾਪੂ ਪਹਿਲਾਂ ਆ ਕੇ ਸਾਡੀ ਇਹ ਜਲ ਦੀ ਭੇਟਾ ਪ੍ਰਵਾਨ ਕਰੋ, ਫਿਰ ਜਲ ਛਕਾਂਗੇ। ਹੁਣ ਸਾਧ ਸੰਗਤ ਕੋਈ ਪ੍ਰੇਮ ਨਾਲ ਗੁਰੂ ਨੂੰ ਚੇਤੇ ਕਰੇ, ਗੁਰੂ ਨਵਾਜਦਾ। ਸਿੱਖ ਦੋਨੋਂ ਹਿਰਦੇ ਤੋਂ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੇ ਨੇ, ਮੇਰੇ ਬਾਪੂ ਨੇ ਨਵਾਜਿਆ। ਘੋੜੇ ਤੇ ਸਵਾਰ ਹੋ ਜਦੋਂ ਸਤਿਗੁਰੂ ਪਹੁੰਚੇ, ਦੋਨੋਂ ਸਿੱਖ ਨੇਤਰ ਬੰਦ ਕਰ ਗੁਰੂ ਗੁਰੂ ਦਾ ਜਾਪ ਰਸਨਾ ਤੋਂ ਕਰ ਰਹੇ ਨੇ। ਸਤਿਗੁਰੂ ਪਹੁੰਚੇ, ਮੇਰੇ ਪਾਤਸ਼ਾਹ ਦੇ ਬੋਲ ਸਨ, ਉਹ ਗੁਰਮੁਖਾ ਭਾਈ ਸਾਧੂ ਭਾਈ ਰੂਪਾ, ਨੇਤਰ ਖੋਲੇ, ਸਾਹਮਣੇ ਘੋੜੇ ਦੇ ਉੱਪਰ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਖਲੋਤੇ ਨੇ। ਪਾਤਸ਼ਾਹ ਦੇ ਚਰਨਾਂ ਦੇ ਉੱਪਰ ਪ੍ਰੇਮ ਭਾਵਨਾ ਦੇ ਨਾਲ ਨਮਸਕਾਰ ਕੀਤੀ। ਸਤਿਗੁਰੂ ਜੀ ਨੇ ਜਲ ਛਕਿਆ, ਦੋਨਾਂ ਸਿੱਖਾਂ ਨੂੰ ਛਕਾਇਆ। ਸਤਿਗੁਰੂ ਜੀ ਦੀ ਕਿਰਪਾ ਸਾਧ ਸੰਗਤ ਕੋਈ ਭਾਵਨਾ ਨਾਲ ਗੁਰੂ ਨੂੰ ਚੇਤੇ ਕਰੇ, ਮੇਰਾ ਗੁਰੂ ਅੱਜ ਵੀ ਆਪਣੀ ਕਿਰਪਾ ਵਰਤਾ ਰਿਹਾ। ਇਹ ਮਨ ਵਿੱਚ ਕਦੇ ਨਹੀਂ ਲੈ ਕੇ ਆਉਣਾ ਵੀ ਸਤਿਗੁਰੂ ਅੱਜ ਹੈ ਨਹੀਂ। ਅੱਜ ਵੀ ਸਤਿਗੁਰੂ ਹਾਜ਼ਰ ਨਾਜ਼ਰ ਹਨ। ਅੱਜ ਵੀ ਸੱਚੇ ਪਾਤਸ਼ਾਹ ਸਾਡੇ ਵਿਚਕਾਰ ਸੁਭਾਏ ਮਾਨ।
ਸਾਨੂੰ ਬਖਸ਼ਿਸ਼ਾਂ ਨਾਲ ਨਿਵਾਜਦੇ ਨੇ। ਆਪਾਂ ਸੰਗਤੀ ਰੂਪ ਵਿੱਚ ਜੁੜੇ ਹਾਂ। ਆਓ ਵਿਚਾਰਾਂ ਪ੍ਰਾਰੰਭ ਕਰਨ ਤੋਂ ਪਹਿਲਾਂ ਕੁਝ ਸਮਾਂ ਰਸਨਾ ਨੂੰ ਇਕਾਗਰ ਕਰਕੇ ਸਾਰੇ ਗੁਰੂ ਗੁਰੂ ਜਪੀਏ। ਸੰਗਤ ਦੇ ਵਿੱਚ ਮੇਰਾ ਮਾਲਕ ਆਪ ਵਸਦਾ। ਸੰਗਤ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋਤ ਦਾ ਵਾਸਾ। ਕੋਈ ਪਤਾ ਨਹੀਂ ਕਿਸ ਰੂਪ ਦੇ ਅੰਦਰ ਕਿਸ ਨੇ ਆਪਣੀ ਰਸਨਾ ਤੋਂ ਗੁਰੂ ਆਖਣਾ, ਤੇ ਸਾਡੇ ਵਰਗੇ ਵੀ ਮਲੀਨ ਹਿਰਦਿਆਂ ਦੇ ਮਾਲਕ ਉਸ ਰਸਨਾ ਤੋਂ ਆਖੇ ਹੋਏ ਵਾਹਿਗੁਰੂ ਦੀ ਕਿਰਪਾ ਦੇ ਨਾਲ ਭਵ ਸਾਗਰ ਤੋਂ ਪਾਰ ਹੋ ਜਾਣੇ ਨੇ। ਕੋਈ ਪਤਾ ਨਹੀਂ ਜੀ, ਇਹ ਤਾਂ ਗੁਰੂ ਦੀ ਬੇਅੰਤਤਾਈ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਹੁਕਮ ਸੰਗਤ ਕਰਨ ਦਾ ਕੀਤਾ ਵੀ ਸਿੱਖਾ ਸੰਗਤ ਵਿੱਚ ਜੁੜੇਗਾ, ਗੁਰੂ ਆਪ ਵਿੱਚ ਵਰਤੇਗਾ, ਤੇ ਗੁਰੂ ਅੱਜ ਵੀ ਵਿੱਚ ਵਰਤ ਰਿਹਾ ਹੈ। ਆਓ ਸਾਰਿਆਂ ਨੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਹੈ। ਅੱਗੇ ਅੱਗੇ ਦਾਸ, ਪਿੱਛੇ ਪਿੱਛੇ ਕੋਈ ਵੀ ਰਸਨਾ ਗੁਰੂ ਦੇ ਪਾਵਨ ਜਾਪ ਤੋਂ ਵਾਂਝੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਅੱਜ ਸਤਿਗੁਰੂ ਦੇ ਚਰਨਾਂ ਦੇ ਵਿੱਚ ਸਾਰਿਆਂ ਤਰਲਾ ਲੈਣਾ ਵੀ ਸੱਚੇ ਪਾਤਸ਼ਾਹ ਅਜਹੂ ਸੋ ਨਾਉ ਸਮੁੰਦ ਮੈਂ, ਸਾਡੀ ਬੇੜੀ ਭਵ ਸਾਗਰ ਦੇ ਵਿਚਕਾਰ ਡਿੱਕੇ ਡੋਲੇ ਖਾ ਰਹੀ ਹੈ, ਤੁਸੀਂ ਕਿਰਪਾ ਕਰਿਓ ਗੁਰੂ ਦੇ ਜਾਪ ਦੇ ਨਾਲ ਸਾਡੀ ਡਿੱਕੇ ਡੋਲੇ ਖਾਂਦੀ ਹੋਈ ਬੇੜੀ ਨੂੰ ਕਿਨਾਰੇ ਤੇ ਲਿਆ ਕੇ ਖੜੀ ਕਰ ਦਿਆ ਜੇ। ਸਾਰਿਆਂ ਨੇ ਕਿਰਪਾ ਕਰਨੀ, ਕੋਈ ਵੀ ਰਸਨਾ ਗੁਰੂ ਦੇ ਜਾਪ ਤੋਂ ਵਾਂਝੀ ਨਾ ਰਹੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।